ਹਾਂਜੀ ਮਿੱਤਰੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੇ ਕੱਦ ਕਾਠ ਵਾਲੀ, ਖੁੱਲੀ ਬਾਡੀ ਦੀ ਤੇ ਸੋਹਣੀਆਂ ਬਣਤਰਾਂ ਵਾਲੀ ਨੁਕਰੀ ਬਛੇਰੀ ਦਿਖਾਉਣ ਲੱਗਿਆ ਨਕੰਦ, ਜਿਹੜੀ ਬਾਈ ਵਰਗਿਆਂ ਨੇ ਵੇਚਣੀ ਆ। ਬਛੇਰੀ ਦੀ ਬਲੱਡ ਲਾਈਨ ਇੱਕ ਤਾਂ ਬਾਹਲੀ ਜ਼ਿਆਦਾ ਚੰਗੀ ਆ ਦੋਨਾਂ ਪਾਸਿਆਂ ਤੋਂ। ਇਹ ਜਵਾਲਾਮੁਖੀ ਘੋੜੇ ਦੀ ਬੱਚੀ ਆ ਤੇ ਸਮੁੰਦਰ ਦੀ ਪੋਤੀ ਆ। ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਉਹ ਵੀ ਬਾਈ ਵਰਗਿਆਂ ਦੇ ਘਰੇ ਹੀ ਨੁਕਰੀ ਘੋੜੀ ਆ, ਬਾਈ ਮਿੰਟੂ ਵਾਲੇ ਅਰਜਨ ਦੀ ਬੱਚੀ ਆ ਉਹ। ਸੋ ਲਾਈਨ ਇੱਕ ਤਾਂ ਦੋਨੇ ਪਾਸਿਆਂ ਤੋਂ ਬਛੇਰੀ ਦੀ ਬੜੀ ਚੰਗੀ ਆ ਗਈ ਤੇ ਬਾਕੀ ਹਾਲੇ 20 ਮਹੀਨੇ ਦੀ ਪ੍ਰੋਪਰ ਉਮਰ ਹੋਈ ਆ, ਜਿਹਦੇ ਵਿੱਚ ਕੋਈ ਝੂਠ ਨਹੀਂ। 20 ਮਹੀਨੇ ਬੱਚੀ ਦੀ ਉਮਰ ਹੋ ਗਈ ਤੇ ਕੱਦ ਮਿੱਤਰੋ ਇਹ 62 ਇੰਚ ਕਰ ਗਈ। ਇਹ ਬਾਈ ਵਰਗਿਆਂ ਨੇ ਭੋਗੀਵਾਲ ਸ਼ੋਅ ਤੇ ਵੀ ਲਾਈ ਸੀ, ਇੱਕੋ ਸ਼ੋਅ ਦੇ ਵਿੱਚ ਲਾਈ ਆ ਇਹ। ਤੇ ਜਿਹੜਾ ਪਿਛਲੇ ਸਿਆਲਾਂ ਦੇ ਵਿੱਚ ਸ਼ੋਅ ਲੰਘ ਕੇ ਗਿਆ ਭੋਗੀਵਾਲ ਵਾਲਾ, ਬਾਬੇ ਖੇੜੀ ਵਾਲੇ ਨੇ ਕਰਾਇਆ ਸੀਗਾ ਗੁਰਵਿੰਦਰ ਨੇ, ਉਸ ਸ਼ੋਅ ਦੇ ਵਿੱਚ ਇਹ ਚੌਥੇ ਨੰਬਰ ਤੇ ਆਈ ਸੀ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਕੁੰਡੀ ਵਾਲਾ ਕੰਨ ਆ ਮਿੱਤਰੋ, ਦੇਵਮਣ ਬੱਚੀ ਦੇ ਲੱਗਿਆ ਵਿਆ ਤੇ ਬਾਕੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਦੇਵਮਣ ਲੱਗਿਆ ਵਿਆ, ਕੋਈ ਪੁੱਠੀ ਸਿੱਧੀ ਜਾਂ ਇਹਦੇ ਕੋਈ ਗਲਤ ਭੌਰੀ ਹੈ ਨਹੀਂ। ਜਿਹੜਾ ਵੀ ਕੋਈ ਚਾਹਵਾਨ ਸੱਜਣ ਬੱਚੀ ਖਰੀਦਣਾ ਚਾਹੁੰਦਾ ਤਾਂ ਬਾਈ ਨੂੰ ਫੋਨ ਲਾ ਲਿਓ, ਅਮਨੇ ਨੂੰ। ਬਾਈ ਦਾ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਬੁਰਜ ਦੁੰਨਾ, ਰਣੀਆਂ ਪਿੰਡ ਆ ਜਿਹੜਾ, ਜਿੱਥੇ ਦਿਲਬਾਗ ਤੇ ਦੇਵਰਾਜ ਦੋ ਮਾਰਵਾੜੀ ਘੋੜੇ ਆ। ਰਣੀਏ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਹੈਗਾ ਬੁਰਜ ਦੁੰਨਾ, ਤਕਰੀਬਨ 2.5-3 ਕਿਲੋਮੀਟਰ ਦੂਰ ਹੋਣਾ, ਬਿਲਕੁਲ ਨਾਲ ਲੱਗਵਾਂ। ਸੋ ਉੱਥੇ ਇਹ ਬਛੇਰੀ ਖੜੀ ਆ, ਬਾਈ ਦੇ ਹੋਮ ਬਰੀਡ ਬਛੇਰੀ ਆ ਇਹ। ਇਹਦੀ ਮਾਂ ਵੀ ਤੁਹਾਨੂੰ ਆਪਾਂ ਇੱਕ ਸ਼ਾਰਟ ਜੀ ਕਲਿੱਪ ਦੇ ਵਿੱਚ ਦਿਖਾਉਣ ਲੱਗੇ ਆ। ਆਹ ਇਸ ਬਛੇਰੀ ਦੀ ਮਾਂ ਗੀ, ਇਹ ਮਿੰਟੂ ਵਾਲੇ ਅਰਜਨ ਦੀ ਆਪ, ਤੇ ਇਹ ਵੀ ਬਾਈ ਵਰਗਿਆਂ ਦੇ ਘਰੇ ਹੀ ਬਰੀਡ ਹੋਈ ਸੀ। ਜਾਣੀ ਕਿ ਜਿਹੜੀ ਬਛੇਰੀ ਦੀ ਨਾਨੀ ਆ ਉਹ ਵੀ ਬਾਈ ਵਰਗਿਆਂ ਦੇ ਘਰੇ ਹੀ ਹੁੰਦੀ ਸੀ। ਸੋ ਜਿਹੜਾ ਇਹ ਖਾਨਦਾਨ ਆ ਬਾਈ ਵਰਗਿਆਂ ਦੀ ਹੋਮ ਬਰੀਡ ਆ ਮਿੱਤਰੋ। ਤੇ ਬਾਈ ਆਮਣੇ ਦਾ ਕੰਟੈਕਟ ਨੰਬਰ ਕਰ ਲਓ ਨੋਟ। ਚੰਗਾ ਕੱਦ ਕਾਠ ਕਰੂਗੀ ਬੱਚੀ, ਜਿਹੜੇ ਹਿਸਾਬ ਨਾਲ ਇਹਦੀ 20 ਮਹੀਨਿਆਂ ਦੀ ਉਮਰ ਦੇ ਵਿੱਚ 62 ਇੰਚ ਹਾਈਟ ਆ, ਤੇ ਯਕੀਨ ਮੰਨਿਓ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀ 64.5 65 ਇੰਚ ਹਾਈਟ ਦੀ ਘੋੜੀ ਇਹ ਬੜੀ ਖੁੱਲੀ ਬੜੇ ਆਰਾਮ ਨਾਲ ਬਣ ਜਾਣੀ ਆ। ਤੇ ਨੰਬਰ ਨੋਟ ਕਰ ਲਓ ਬਾਈ ਆਮਣੇ ਦਾ, 99141 75054। ਇਸ ਨੰਬਰ ਤੇ ਕਾਲ ਕਰ ਲਿਓ ਮਿੱਤਰੋ। ਬੰਦਿਆਂ ਦਾ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ। ਆ ਇੱਕੋ ਹੀ ਘੋੜੀ ਜਿਹੜੀ ਇਹਦੀ ਮਾਂ ਤੁਹਾਨੂੰ ਦਿਖਾਈ ਆ ਆਪਾਂ, ਉਹੀ ਬਾਈ ਵਰਗਿਆਂ ਨੇ ਰੱਖੀ ਵੀ ਆ। ਤੇ ਘੋੜੀ ਜਦੋਂ ਸੂ ਪੈਂਦੀ ਆ, ਬੱਚਾ ਅੱਗੇ ਤਿਆਰ ਕਰਕੇ ਸੇਲ ਕਰ ਦਿੰਦੇ ਆ। ਪਹਿਲਾਂ ਵੀ ਘੋੜੀ ਦੇ ਚੰਗੇ ਬੱਚੇ ਤਿਆਰ ਹੋਏ ਆ, ਕਿਉਂਕਿ ਖਾਨਦਾਨ ਇਹਦੀ ਮਾਂ ਦਾ ਬੜਾ ਚੰਗਾ ਤੇ ਬੱਚੀ ਆਪ ਵੀ ਬਹੁਤ ਚੰਗੇ ਖਾਨਦਾਨ ਦੇ ਵਿੱਚੋਂ ਆ ਗਈ। ਸਮੁੰਦਰ ਦਾ ਆਪਾਂ ਨੂੰ ਪਤਾ ਹੀ ਆ, ਤੇ ਅੱਗੇ ਆਪਾਂ ਜਵਾਲਾਮੁਖੀ ਵਾਲੇ ਵੀ ਸਾਰੇ ਭਲੀ ਭਾਂਤ ਜਾਣਦੇ ਹੀ ਆ। ਸੋ ਕਾਲ ਕਰ ਲਿਓ ਜਿਹਨੇ ਬਾਈ ਬੱਚੀ ਖਰੀਦਣੀ ਹੋਈ, ਚੰਗੇ ਕੱਦ ਕਾਠ ਵਾਲੀ, ਬਰੀਡਿੰਗ ਵਾਲੀ, ਬਹੁਤ ਖੁੱਲੀ ਬਾਡੀ ਦੀ, ਮਜ਼ਬੂਤੀ ਵਾਲੀ ਚੰਗੀਆਂ ਬਣਤਰਾਂ ਵਾਲੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ। ਘੋੜੀ ਬਣ ਕੇ ਤਿਆਰ ਕੀ ਹੋਣਾ, ਬਣੀ ਹੋਈ ਖੜੀ ਆ ਜਿਹੜੇ ਹਿਸਾਬ ਨਾਲ ਹੁਣ ਤਿਆਰ ਹੋਈ ਵੀ ਆ। ਕਾਲ ਕਰ ਲਿਓ ਬਾਈ ਆਮਣੇ ਨੂੰ ਜਿਹਨੇ ਬਰੀਡਿੰਗ ਵਾਸਤੇ ਬੱਚੀ ਖਰੀਦਣੀ।